ਈਸਟ ਮੋਹਨ ਨਗਰ ਨਜ਼ਦੀਕ ਚਮਰੰਗ ਰੋਡ ਪਾਰਕ ਨਜ਼ਦੀਕ ਰਹਿੰਦੇ ਲੋਕਾਂ ਵੱਲੋਂ ਆਪਣੇ ਘਰਾਂ ਵਿੱਚੋਂ ਗੰਦਗੀ ਦੇ ਲਿਫਾਫੇ ਲਿਆ ਕੇ ਸੜਕ ਉੱਪਰ ਸੁੱਟੇ ਜਾਂਦੇ ਹਨ ਅਤੇ ਕਈ ਕਈ ਦਿਨ ਇੱਥੇ ਸਫਾਈ ਕਰਮਚਾਰੀ ਇਹ ਕੂੜਾ ਕਰਕਟ ਲੈਣ ਵਾਸਤੇ ਨਹੀਂ ਆਉਂਦੇ, ਜਿਸ ਕਰਕੇ ਇੱਥੇ ਬਦਬੂ ਅਤੇ ਮੱਖੀ ਮੱਛਰਾਂ ਤੇ ਕੀਟਾਣੂਆਂ ਦਾ ਬੁਰਾ ਹਾਲ ਹੈ ਤੇ ਜਿਸ ਕਰਕੇ ਲੋਕਾਂ ਦਾ ਜੀਣਾ ਮੁਸ਼ਕਿਲ ਹੋਇਆ ਹੈ। ਲੋਕਾਂ ਨੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਇਸ ਜਗ੍ਹਾ ਵੱਲ ਧਿਆਨ ਦਿੱਤਾ ਜਾਵੇ ਅਤੇ ਸਫਾਈ ਦੀ ਪੁਖਤਾ ਪ੍ਰਬੰਧ ਕੀਤੇ ਜਾਣ, ਜਿਸ ਨਾਲ ਇਸ ਇਲਾਕੇ ਦੇ ਲੋਕ ਵੀ ਆਪਣੇ ਆਪ ਨੂੰ ਸਰਕਾਰ ਵੱਲੋਂ ਗੁਰੂ ਨਗਰੀ ਨੂੰ ਸਮਾਰਟ ਬਣਾਉਣ ਦਾ ਜਿਹੜਾ ਸੰਕਲਪ ਲਿਆ ਹੈ, ਉਸ ਦਾ ਆਨੰਦ ਮਾਣ ਸਕਣ।
ਭਾਈ ਵੇਖੋ, ਇਹ ਤੁਸੀਂ ਆਏ ਨਾ, ਕਹਿੰਦੇ ਇੱਥੇ ਕੂੜਾ ਸਾਫ਼ ਹੋਇਆ ਨਾ, ਬਟ ਮੈਨੂੰ ਲੱਗਦਾ ਇੱਥੇ ਕੂੜਾ ਸਾਫ਼ ਵੀਹ ਪੱਚੀ ਸਾਲ ਹੋ ਗਏ, ਇੱਥੇ ਇੰਨਾ ਹੀ ਕੂੜਾ ਇਸ ਤਰ੍ਹਾਂ ਦਾ ਇਸ ਤਰ੍ਹਾਂ ਹੀ ਆ, ਕਿਉਂਕਿ ਜਿਹੜਾ ਜਿੰਨੂੰ ਵੀ ਰੋਕੀ ਨਾ, ਸਾਰਾ ਮੁਹੱਲੇ 'ਚ ਨਾ ਤਾਂ ਕੂੜੇ ਟਰੈਲੀ ਆਉਂਦੀ, ਨਾ ਕੋਈ ਝਾੜੂ ਵਾਲਾ ਆਉਂਦਾ। ਝਾੜੂ ਵਾਲਾ ਤੇ ਜਿਹੜਾ ਹੈਗਾ ਨਾ, ਉਹ ਇੰਨਾ ਲੜਦਾ, ਇੰਨਾ ਲੜਦਾ ਕਿ ਕਹਿ ਕਹਿ ਹੱਦ ਦੀ। ਜਦੋਂ ਦੇਖੋ ਨਾ, ਮੈਂ ਕੂੜਾ ਕਦੀ ਉਹਦੇ ਬੂਹੇ ਲਾਉਂਦਾ, ਕਦੀ ਉਹਦੇ ਬੂਹੇ ਲਗਾਉਂਦਾ, ਸਾਫ਼ ਨਹੀਂ ਕਰਦਾ। ਫਿਰ ਜਿੰਨਾ ਕੂੜਾ ਸਾਰਾ ਸੜਕ ਦੇ ਵਿੱਚ ਖਿਲਰਿਆ ਹੁੰਦਾ। ਕੋਈ ਵੀ ਅੱਜ ਤੱਕ ਪੱਚੀ ਛੱਬੀ ਸਾਲ ਹੋ ਗਏ, ਕੂੜਾ ਨਹੀਂ ਇੱਥੋਂ ਚੁੱਕਿਆ ਜਾਣ ਡਿਆ ਹੈਗਾ। ਹਾਂ, ਪਿਆ ਤੇ ਆਉਂਦੇ ਤੀਜੇ ਚੌਥੇ ਦਿਨ ਬਾਅਦ ਆਉਂਦੇ, ਪੰਜਵੇਂ ਦਿਨ ਬਾਅਦ ਆਉਂਦੇ, ਪਰ ਇਹ ਚਾਹੀਦਾ ਵੀ ਇੱਥੇ ਕੂੜਾ ਨਾ ਲੱਗੇ, ਜਾਂ ਤਾਂ ਬੰਦਾ ਮੋੜ ਤੇ ਲੱਗੇ, ਜਾਂ ਤਾਂ ਕੋਈ ਟਰੈਲੀ ਲਗਾਈ ਹੋਵੇ। ਇੱਥੇ ਕੂੜਾ ਬੰਦ ਹੀ, ਸਾਰੀ ਦਿਹਾੜੀ ਲੋਕੀ ਕੂੜਾ ਸੁੱਟਦੇ, ਸਾਰੀ ਦਿਹਾੜੀ ਸੁੱਟਦੇ ਨੇ। ਗਲੀ ਵਾਲਿਆਂ ਨੂੰ ਕਹੀ ਨਾ ਕੂੜਾ ਇੱਥੇ ਸੁੱਟਦੇ ਤੇ ਗਲੀ ਵਾਲਿਆਂ ਨੂੰ ਲੜਦੇ ਪਏ। ਹੁਣ ਅਸੀਂ ਕਿਸ ਨਾਲ ਲੜੀਏ ਤੁਸੀਂ ਚਲੋ।
ਕੀ ਮੰਗ ਕਰਦੇ ਤੁਸੀਂ ਆਪਣਾ?
ਅਸੀਂ ਕਹਿੰਦੇ ਵੀ ਇੱਥੋਂ ਕਲੀਨ ਹੋਵੇ, ਸਾਫ਼ ਹੋਵੇ, ਸਾਫ਼ ਸੁਥਰਾ ਹੋਵੇ, ਕਿਉਂਕਿ ਘਰ ਬੜੇ ਸੋਹਣੇ ਬਣੇ, ਦੁਕਾਨਾਂ ਬਣੀਆਂ ਹੋਈਆਂ ਤੇ ਬੂਹੇ ਅੱਗੇ ਕੂੜਾ ਤੇ ਪੂਰੇ ਪਿਆ। ਵੇਖੋ, ਲੱਕੜ ਦਾ ਕੰਮ ਹੈ, ਕਬਾੜਖਾਨਾ ਖੋਲ੍ਹਿਆ, ਕੋਈ ਇੱਥੇ ਸੈਟਿੰਗ ਨਹੀਂ ਹੈ। ਕੋਈ ਘਰ ਇਹਨੂੰ ਘਰ ਨੂੰ ਘਰ ਨਹੀਂ ਕਹਿੰਦੇ। ਇੱਥੇ ਬਹੁਤ ਗੰਦ ਫੈਲਿਆ ਇੱਥੇ। ਇੱਥੇ ਝੁੱਗੀਆਂ ਵਾਲੇ ਸਹੀ ਆ, ਇੱਥੇ ਝੁੱਗੀਆਂ ਵਾਲੇ ਤੋਂ ਵੀ ਵੱਧ ਕੇ ਸਾਡਾ ਬੁਰਾ ਹਾਲ ਹੋਇਆ। ਉਹ ਹੁਣ ਲੱਗ ਕੌਂਸਲਰ ਆਪਣੇ ਜੀਵਨ ਜੋਤ ਜੀ ਹੈ, ਉਹਨਾਂ ਨੇ ਵੀ ਕੋਈ ਰਿਸਪੋਂਸਿਬਿਲਿਟੀ ਨਹੀਂ ਕਿ ਵੀ ਆਪਾਂ ਮੁਹੱਲੇ ਵੱਲ ਧਿਆਨ ਦਈਏ, ਵੀ ਆਪਣਾ ਕੰਮ ਕਾਰ ਵੱਲ ਦੇਖੀਏ, ਗੰਦਗੀ ਕਿੱਥੇ ਹੈ, ਕਿੱਥੇ ਨਹੀਂ। ਬਟ ਕੋਈ ਵੀ ਨਹੀਂ ਇੱਥੇ ਧਿਆਨ ਦੇ ਰਿਹਾ ਹੈਗਾ, ਕੋਈ ਵੀ ਨਹੀਂ ਦੇ ਰਿਹਾ। ਜਿੰਨੀ ਮਰਜ਼ੀ ਅਸੀਂ ਕੰਪਲੇਨ ਵੀ ਪਾਈ, ਡੀਸੀ ਦਫ਼ਤਰ ਪਾਈ, ਪੂਰੇ ਮੁਹੱਲੇ ਨੇ ਵੀ ਕਿਹਾ, ਪਰ ਬਟ ਕੋਈ ਕੂੜੇ ਵਾਲਾ ਸੁਧਾਰ ਨਹੀਂ ਹੋਇਆ। ਉੱਪਰ ਕਬਾੜ ਦਾ ਕੰਮ ਦੇਖੋ ਕਿੰਨਾ ਪਿਆ, ਇੰਨੇ ਗੰਦਗੀ, ਚੂਹੇ ਚੂਹੇ ਜਾਨਵਰ ਆਉਂਦੇ, ਘਰਾਂ ਵਿੱਚ ਵੜ ਜਾਂਦੇ ਹੈਗੇ ਸਾਡੇ। ਕੀ ਕਰੀਏ, ਤੁਸੀਂ ਦੱਸੋ।
ਅੱਜ ਅਸੀਂ ਆਏ ਹਾਂ ਚਮਰੰਗ ਰੋਡ ਤੇ, ਜਿੱਥੇ ਕਿ ਇਸ ਸੜਕ ਤੇ ਕਾਫੀ ਚਿਰ ਤੋਂ ਗੰਦਗੀ ਦੇ ਢੇਰ ਲੱਗੇ ਹੋਏ ਨੇ ਤੇ ਇੱਥੋਂ ਦੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਪ੍ਰਸ਼ਾਸਨ ਨੂੰ ਬੜੀ ਵਾਰ ਅਪੀਲ ਕੀਤੀ ਹੈ, ਪਰ ਕਦੀ ਵੀ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋਈ। ਉਹਨਾਂ ਨੇ ਕਿਹਾ ਕਿ ਅੰਮ੍ਰਿਤਸਰ ਸਿਟੀ ਨੂੰ ਸਮਾਰਟ ਸਿਟੀ ਬਣਾਉਣ ਵਾਸਤੇ ਸਰਕਾਰ ਤਰਲੋ ਮੱਛੀ ਹੋਈ ਪਈ ਹੈ, ਪਰ ਸਮਾਰਟ ਸਿਟੀ ਤਾਂ ਹੀ ਬਣ ਸਕਦਾ ਹੈ ਜੇਕਰ ਲੋਕਾਂ ਨੂੰ ਇਹੋ ਜਿਹੀਆਂ ਗੰਦਗੀ ਤੇ ਹੋਰ ਪ੍ਰਸ਼ਾਸਨਿਕ ਮੁਸ਼ਕਲਾਂ ਤੋਂ ਰਹਿਤ ਰੱਖਿਆ ਜਾਵੇ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।